ਜੱਸੀ ਨਹੀਂ, ਜੱਸ ਗਏ ਨਹੀਂ, ਪਤਾ ਨਹੀਂ ਇਹਨੂੰ ਤਾਂ ਕਿਹੜੇ ਚੋਰ ਪੈਂਦੇ ਆ, ਵੇਲੇ ਨੂੰ ਹੀ ਤਾਲਾ ਲਾ ਕੇ ਬਹਿ ਜਾਂਦੀ ਆ। ਲੈ ਦੱਸ, ਤੂੰ ਬਾਹਰ ਤਾਂ ਖੁੱਲਾ ਰੱਖ ਲਿਆ ਕਰ। ਆ ਮੋਹਰਾਂ ਚੱਕਦਾ ਨੇ ਇਹਦੀਆਂ ਕੋਈ ਬਾਜ। ਨਹੀਂ, ਆ ਜਾ ਆ ਜਾ ਭੈਣ ਜੀ, ਕਿਵੇਂ ਆਈ ਸੀ? ਨਹੀਂ, ਮੈਂ ਤਾਂ ਉੱਥੇ ਅੰਦਰ ਬੈਠੀ ਸੀ, ਮੈਂ ਕੀ ਕਰਨਾ, ਗਰਮੀ ਹੈਗੀ ਆ ਨਾ। ਆ ਤਾਲਾ ਤਾਂ ਲਾ ਲਈਦਾ ਭੈਣੇ, ਅੱਜ ਕੱਲ ਤੈਨੂੰ ਪਤਾ ਹੈ ਵੇਲਾ ਨਹੀਂ ਚੰਗਾ। ਆਪ ਗਾਂਹ ਬੈਠੇ ਆ, ਇੱਥੋਂ ਕੋਈ ਕੁਛ ਚੱਕ ਕੇ ਲੈ ਜੇ। ਚੱਲ ਆ ਜਾ। ਨਹੀਂ, ਮੈਂ ਤਾਂ ਤੇਰੇ ਕੋਲੇ ਇੱਕ ਬਾਹਲਾ ਹੀ ਜ਼ਰੂਰੀ ਕੰਮ ਆਈ ਸੀ ਭੈਣੇ। ਮੇਰੇ ਤਾਂ ਢਿੱਡ 'ਚ ਗਰੂਲੇ ਜਿਹੇ ਫਿਰੀ ਜਾਣ, ਮੈਂ ਕਿਹਾ ਚੱਲ ਉਹਦੇ ਕੋਲੇ ਜਾਂਦੀ ਆ, ਉਹਦੇ ਨਾਲ ਗੱਲ ਕਰਕੇ ਆਉਣੀ ਆ। ਚੱਲ ਮੈਂ ਤੈਨੂੰ ਗੱਲ ਦੱਸਦੀ ਆ। ਨਹੀਂ, ਨਾਲੇ ਤੂੰ ਕਿਹੜੀ ਗੱਲ ਕਰਨ ਆਈ ਸੀ? ਇਹੋ ਜਿਹਾ ਕਿਹੜਾ ਤੇਰਾ ਦੁੱਖ ਸੁੱਖ ਪਿਆ ਸੀ ਅਜੇ ਫੋਲਣ ਵਾਲਾ, ਜਿਹੜਾ ਤੂੰ ਮੇਰੇ ਨਾਲ ਫੋਲਣ ਆ ਗਈ? ਅੱਗੇ ਨਾ ਪਿੱਛੇ ਤੂੰ ਸਾਡੇ ਘਰੇ ਨਹੀਂ ਕਦੇ ਆਈ, ਕਹਿੰਦੀ ਹੋ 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 ਗਰਮੀ ਆ, ਤੇ ਅੱਜ ਤੂੰ ਬੜਾ ਸਾਡੇ ਘਰੇ ਦਬਾ ਦਬਾ ਆ ਗਈ। ਨਾ ਕਿਹੜੀ ਇਹੋ ਜਿਹੀ ਗੱਲ ਸੀ, ਦੱਸ ਤਾਂ ਸਹੀ। ਨਹੀਂ, ਬਹਿਣਾ ਨਹੀਂ ਮੈਂ, ਮੈਂ ਤਾਂ ਤੇਰੇ ਕੋਲੇ ਐਂ ਗੱਲ ਕਰਨ ਆਈ ਸੀ। ਨਹੀਂ, ਆ ਸਾਡੇ ਵਾਲੀ ਬੁੜੀ ਨਾ ਆ ਜਦੋਂ ਮੇਰੇ ਪੇਕਿਆਂ ਤੋਂ ਚੀਜ਼ ਆਉਂਦੀ ਆ, ਨਹੀਂ ਗਪਲ ਗਪਲ ਚੱਕ ਕੇ ਖਾ ਜਾਂਦੀ ਆ। ਆਪਦੇ ਤੇ ਇਹਦੇ ਭਤੀਜੇ ਆਉਂਦੇ ਨਹੀਂ, ਨਾ ਇਹਦੇ ਭਰਾ ਆਉਂਦੇ ਆ। ਚੱਲ ਭਰਾ ਤਾਂ ਵਿਚਾਰੀ ਦੇ ਹੈ ਹੀ ਨਹੀਂ, ਭਤੀਜਿਆਂ ਦਾ ਤਾਂ ਹੱਕ ਆ, ਭਤੀਜੇ ਤਾਂ ਆ ਸਕਦੇ ਆ। ਨਹੀਂ ਚੱਲ ਕੋਈ ਨਹੀਂ, ਜੇ ਤੇਰੀ ਸੱਸ ਤੇਰੇ ਪੇਕਿਆਂ ਤੋਂ ਆਈ ਚੀਜ਼ ਖਾ ਜਾਂਦੀ ਆ, ਬਜ਼ੁਰਗ ਬੰਦੇ ਇਹਨਾਂ ਨੇ ਕਿੱਥੇ ਜਾਣਾ ਹੈ? ਨਾਲੇ ਆਪਣੇ ਪੇਕਿਆਂ ਦੀ ਚੀਜ਼ ਹੀ ਖਾਣੀ ਆ। ਹੁਣ ਕਿਤੇ ਸਾਰੀ ਉਮਰ ਅੜ ਕੇ ਬਜ਼ੁਰਗ ਬੰਦਿਆਂ ਦੇ ਪੇਕੇ ਆ ਹੀ ਜਾਂਦੇ ਹੁੰਦੇ ਆ? ਕਿਸੇ ਵੇਲੇ ਭੈਣੇ ਨਹੀਂ ਨਿਕਲਿਆ ਜਾਂਦਾ ਹੁੰਦਾ ਕਿਸੇ ਤੋਂ। ਨਹੀਂ ਸੱਚ, ਮੈਨੂੰ ਭਤੀਜਿਆਂ ਤੋਂ ਯਾਦ ਆਇਆ, ਮੈਂ ਤੈਨੂੰ ਐਂ ਪੁੱਛਦੀ ਸੀ ਬਈ ਗੱਲ ਮੈਂ ਤੇਰੀ ਨਾਲ ਸਹਿਮਤ ਹਾਂ ਵੀ ਚੱਲ ਇਹਦੇ ਭਰਾ ਹੈ ਨਹੀਂ, ਇਹਦੇ ਭਤੀਜਾ ਤਾਂ ਆ ਹੀ ਸਕਦਾ ਹੈ, ਕਿ ਭਤੀਜਾ ਵੀ ਨਹੀਂ ਆ ਸਕਦਾ? ਨਾ ਭਤੀਜੇ ਆ ਨਹੀਂ ਸਕਦੇਗੇ ਇੰਨੀ ਵਾਟ। ਨਹੀਂ, ਮੇਰੀ ਗੱਲ ਸੁਣ ਭੈਣੇ, ਆ ਭਤੀਜੇ ਤੋਂ ਮੈਨੂੰ ਯਾਦ ਆਇਆ ਨਾ। ਨਹੀਂ, ਮੇਰੀ ਗੱਲ ਸੁਣ, ਮੈਨੂੰ ਆ ਭਤੀਜੇ ਤੋਂ ਗੱਲ ਚੇਤੇ ਆਈ ਨਾ, ਤੁਸੀਂ ਤੁਹਾਡੀ ਭੂਆ ਕੋਲੇ ਜਾ ਆਏ? ਨਹੀਂ, ਕਿੱਥੇ ਅਸੀਂ ਮੇਰੀ ਭੂਆ ਕੋਲੇ ਜਾ ਆਏ ਭੈਣੇ, ਇੰਨੀ ਵਾਟ ਤੱਕ ਕਿੱਥੇ ਪਹੁੰਚਿਆ ਜਾਂਦਾ ਹੈ? ਹੁਣ ਆਪਦੀਆਂ ਕੁੜੀਆਂ ਕੋਲੇ ਹੀ ਮਸਾਂ ਜਾਇਆ ਜਾਂਦਾ। ਮੇਰੀਆਂ ਨਣਾਨਾਂ ਤਿੰਨ ਆ, ਤੈਨੂੰ ਪਤਾ, ਮੈਂ ਉਹਨਾਂ ਕੋਲੇ ਮਸਾਂ ਜਾਂਦੀ ਆ। ਆ ਭੂਆ ਕੋਲੇ ਇੰਨੀ ਵਾਟ ਭੈਣੇ ਗਾਹਾਂ ਕਿੱਥੇ ਪਹੁੰਚਿਆ ਜਾਂਦਾ ਹੈ? ਇਹ ਭੂਆ ਕੋਲੇ ਤਾਂ ਭਰਾ ਹੀ ਜਾਂਦੇ ਨੇ, ਭਤੀਜਿਆਂ ਕੋਲੇ ਕਿੱਥੇ ਟਾਈਮ ਹੁੰਦਾ? ਭਤੀਜਿਆਂ ਦੇ ਤਾਂ ਆਪਦੇ ਜਦੋਂ ਧੀਆਂ ਹੋ ਜਾਂਦੀਆਂ, ਭੈਣਾਂ ਹੁੰਦੀਆਂ, ਇਹੀ ਨਹੀਂ ਲੋਟ ਆਉਂਦੀਆਂ, ਭੂਆ ਕੋਲੇ ਇੰਨੀ ਵਾਟ ਤੱਕ ਕਿੱਥੇ ਪਹੁੰਚਿਆ ਜਾਂਦਾ?
ਚਲੋ।
ਭੈਣੇ, ਇਹੀ ਗੱਲ ਤਾਂ ਤੈਨੂੰ ਮੈਂ ਸਮਝਾਉਂਦੀ ਸੀ ਜਦੋਂ ਮੈਂ ਤੈਨੂੰ ਹੁਣ ਕਿਹਾ ਵੀ ਤੁਸੀਂ ਆਪਦੀ ਭੂਆ ਕੋਲੇ ਜਾ ਆਏ, ਤੇ ਤੂੰ ਕਿਹਾ ਭੈਣੇ ਇੰਨੀ ਵਾਟ ਤੱਕ ਕਿੱਥੇ ਪਹੁੰਚਿਆ ਜਾਂਦਾ। ਇਹੀ ਗੱਲ ਤਾਂ ਤੈਨੂੰ ਮੈਂ ਸਮਝਾਉਂਦੀ ਆ ਭੈਣੇ, ਨਹੀਂ ਪਹੁੰਚਿਆ ਜਾਂਦਾ। ਹੁਣ ਤੈਨੂੰ ਭੂਆ ਦੂਰ ਲੱਗਣ ਲੱਗ ਗਈ। ਕਬੀਲਦਾਰੀ ਤਾਂ ਭੈਣੇ ਆਪਦ ਕੋਈ ਨਹੀਂ ਲੋਟ ਆਉਂਦੀ। ਹੁਣ ਤੂੰ ਦਵਾ ਦਵ ਕਿਵੇਂ ਕਹਿ ਤਾ ਵੀ ਭਤੀਜੇ ਕਿੱਥੇ ਭੈਣੇ ਪਹੁੰਚਿਆ ਜਾਂਦਾ, ਜਦੋਂ ਆਪਦੀਆਂ ਮੇਰੀਆਂ ਤਿੰਨ ਨਣਾਨਾਂ ਤੇ ਆਈ। ਹੁਣ ਤੁਸੀਂ ਵੀ ਆਪਦੀ ਭਰਾ ਦੇ ਘਰੇ ਤਿੰਨ ਆ, ਤੁਹਾਡਾ ਭਰਾ ਤੁਹਾਡੇ ਤਿੰਨਾਂ ਕੋਲੇ ਆਉਣ ਵਾਲਾ ਤੇ ਗਾਂਹ ਤੁਹਾਡੇ ਭਰਾ ਦੇ ਤੇਰੇ ਭਤੀਜੀਆਂ ਵੀ ਆ ਦੋ, ਤੇ ਹੁਣ ਕਿੱਥੇ ਗਾਂਹ ਦੀ ਗਾਂਹ ਭੈਣੇ ਪਹੁੰਚਿਆ ਜਾਂਦਾ? ਜਿਵੇਂ ਤੈਥੋਂ ਨਹੀਂ ਪਹੁੰਚਿਆ ਜਾਂਦਾ, ਉਵੇਂ ਤੇਰੀ ਸੱਸ ਦੇ ਪੇਕੇ ਨਹੀਂ ਆਉਂਦੇ। ਹੁਣ ਦੱਸ, ਕਬੀਲਦਾਰੀ ਤਾਂ ਆਪਦੀ ਵੀ ਮਸਾਂ ਲੋਟ।